ਹਾਂਜੀ, ਆ ਆ ਗਏ ਆਪਣੇ ਮੰਜੇ, ਆਪਾਂ ਆਰਡਰ ਕਰਵਾਏ ਸੀਗੇ ਨਾਪੋਲੀ ਤੋਂ, ਤੇ ਇਹ ਰਾਤ ਆਏ ਆ ਸਾਢੇ ਨੌ ਵਜੇ, ਸੁਬਾਹ ਦੇ ਤੁਰੇ ਹੋਏ ਸੀਗੇ, ਸਾਢੇ ਨੌ ਵਜੇ ਛੱਡ ਕੇ ਗਏ ਆ। ਮੰਜੇ ਆ ਜਿਹੜੇ ਬਹੁਤ ਵਧੀਆ ਮਜ਼ਬੂਤ ਆ, ਲੱਕੜ ਦੇ ਆ, ਲੋਹੇ ਦੇ ਨਹੀਂ, ਭਾਰੇ ਬਹੁਤ ਆ ਮੰਜੇ। ਵੈਸੇ ਵੀ ਉਹ ਪੂਰੇ ਡਬਲ ਆ। ਪਹਿਲਾਂ ਤਾਂ ਸਾਡਾ ਇਰਾਦਾ ਸੀ ਇੱਕ ਦਾ ਹੀ, ਫਿਰ ਅਸੀਂ ਆਖਿਆ ਚਲੋ ਦੋ ਹੀ ਮੰਗਵਾ ਲੈਂਦੇ ਹਾਂ, ਵਧੀਆ। ਵਿਹੜਾ ਖੁੱਲ੍ਹਾ ਡੁੱਲ੍ਹਾ ਵਾ, ਸਰਦੀਆਂ 'ਚ ਇੱਕ ਕੋਠੇ 'ਤੇ ਵੀ ਲਿਜਾਇਆ ਜਾਊਗਾ ਛੱਤ 'ਤੇ। ਸਾਰਾ ਸਮਾਨ ਰੱਖਿਆ ਹੋਇਆ ਪੰਜਾਬੀ, ਪੀੜ੍ਹੀ, ਕੁੰਡਾ, ਤੌੜਾ ਤੇ ਆਹ ਕਾੜ੍ਹਨੀ, ਇਹਦੇ ਵਿੱਚ ਦੁੱਧ ਧਰਦੇ ਹੁੰਦੇ ਆ। ਆਪਣੇ ਪਿਆਜ਼ ਵੀ ਕਾਫੀ ਹੋ ਗਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਗੰਢੇ ਹਰੇ ਭੁੱਕਣ ਵਾਲੇ, ਉਹਨਾਂ ਦੀ ਚਟਨੀ। ਹੁਣ ਮੈਂ ਸਮਾਨ ਕੱਟ ਲਿਆ ਤੇ ਹੁਣ ਇਹਨੂੰ ਧੋਣ ਲੱਗੀ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਤੇ ਸੁਬਾਹ ਦੇ ਵੱਜ ਗਏ ਆ ਜੀ ਸਾਢੇ ਸੱਤ। ਮੈਂ ਹੁਣ ਆਈ ਸੀ ਬਾਹਰ, ਮੈਂ ਕਿਹਾ ਵੇਖਦੇ ਹਾਂ ਕਿੱਦਾਂ ਦਾ ਮੌਸਮ ਆ। ਅੱਜ ਮੌਸਮ ਤਾਂ ਸੋਹਣਾ, ਧੁੱਪ ਲੱਗੀ। ਤੇ ਅੱਜ ਮੇਰਾ ਇਰਾਦਾ ਸੀ ਚਟਨੀ ਬਣਾਉਣ ਦਾ, ਤੇ ਕਹਿੰਦੇ ਗੰਢੇ ਵਾਹਵਾ ਲੱਗਦੇ ਆ। ਮੈਂ ਕਿਹਾ ਚਲੋ ਅੱਜ ਵੇਖ ਲੈਂਦੇ ਹਾਂ। ਇੱਕ ਪੱਟ ਕੇ ਇਹਦੇ ਵਿੱਚ ਆਪਾਂ ਕਿੱਡਾ ਕੁ ਹੋਇਆ ਤੇ ਫਿਰ ਆਪਾਂ ਚਟਨੀ 'ਚ ਪਾ ਲਾਂਗੇ।
ਮੈਂ ਕਹਾਂ ਦੀ ਹਾਂ ਹਾਂ।
ਹੁਣ ਮੈਂ ਲੱਗੀ ਰੋਟੀ ਖਾਣ, ਚਟਨੀ ਨਾ ਮੰਜੇ 'ਤੇ ਬਹਿ ਕੇ ਖਾਂਦੀ ਹਾਂ। ਮੈਂ ਦਹੀਂ ਨਹੀਂ ਲੈਂਦੀ ਹੁੰਦੀ, ਕਿਉਂਕਿ ਸੁਬਾਹ ਹੁਣ ਮੈਂ ਚਾਹ ਹੀ ਪੀਣੀ ਆ ਨਾ, ਕੰਮ 'ਤੇ ਜਾਣਾ ਕਰਕੇ। ਤੇ ਚਟਨੀ ਤੇ ਨਾਲ ਪਰੌਠੇ ਤੇ ਨਾਲ ਮੱਖਣ ਲੈ ਲੈਂਦੀ। ਕਿਵੇਂ ਫੀਲ ਹੋ ਰਿਹਾ ਮੰਜੇ ਤੇ ਬੈਠ ਕੇ ਇੰਡੀਆ ਵਾਲਾ?
ਜਿਵੇਂ ਖੇਤ ਰੋਟੀ ਖਾਂਦੇ ਹੁੰਦੇ ਆ।
ਸਹੀ ਗੱਲ ਆ, ਖੇਤ ਵੀ ਤੇ ਘਰੇ ਵੀ ਲੈ ਚਟਨੀ ਦਹੀਂ। ਪਰ ਮੈਨੂੰ ਬਹੁਤ ਵਧੀਆ ਫੀਲ ਹੋਇਆ।
ਦਹੀਂ ਬਾਹਲਾ ਪੁੱਤ।
ਹੁਣ ਮੈਂ ਕੰਮ ਤੋਂ ਆਈ ਸੀਗੀ ਤਿੰਨ ਵਜੇ ਨੂੰ। ਸ਼ਾਨ ਤੇ ਅਰਜਾਨ ਦਾ ਪਾਪਾ ਬਾਹਰ ਸੁੱਤੇ ਪਏ ਸੀਗੇ। ਸ਼ਾਨ ਵੀ ਸਕੂਲੋਂ ਆ ਕੇ ਰੋਟੀ ਖਾ ਕੇ, ਕੰਮ ਤੋਂ ਆਏ ਸੀ, ਰੋਟੀ ਖਾ ਕੇ ਬਾਹਰ ਹੀ ਪੈ ਗਏ।
ਮਾਂ ਦੇਖ।
ਆ ਬੈਠੇ ਭੈਣ ਭਰਾ ਮੰਜਿਆਂ ਤੇ ਵਿਹੜੇ 'ਚ, ਸ਼ਾਮ ਦਾ ਟਾਈਮ ਆ। ਚਾਹ ਪੀ ਜਾਂਦਾ ਮੇਰੇ ਬ੍ਰਦਰ ਬ੍ਰਦਰ ਭਰਾਤਾ ਭਰਾਤਾ ਮੇਰਾ। ਇੱਧਰ ਧਰੀ ਆ ਕੜੀ ਆਪਾਂ ਚੁੱਲ੍ਹੇ ਤੇ, ਵਧੀਆ ਬਣ ਗਈ।
ਬਹੁਤ ਘੈਂਟ। ਚੱਲ ਦੇਖ ਲਾ, ਜੇ ਉੱਧਰ ਨਹੀਂ ਗਿਆ ਤਾਂ ਇੱਧਰ ਆ ਜਾ।
ਚੁੱਲ੍ਹੇ ਤੇ ਵੈਸੇ
ਉਹ ਨਾ।
ਆ ਜੇ ਕੇ ਜੇ ਚ ਇੱਥੇ ਫੇਸਤਾ ਵਾ ਵੀ ਤਿਉਹਾਰ ਆ ਇਹਨਾਂ ਦਾ ਕੇ ਜੇ ਚ ਚਰਚ 'ਚ, ਤੇ ਮੇਲੇ ਵਾਂਗੂ ਮੇਲਾ ਲੱਗਾ, ਉਹ ਦੁਕਾਨਾਂ ਲੱਗੀਆਂ ਵਾ। ਮੈਂ ਤਾਂ ਹੁਣ ਕੰਮ ਤੇ ਜਾਂਦੀ ਸੀ, ਜਾਂਦੀ ਜਾਂਦੀ ਮੈਂ ਕਿਹਾ ਚਲੋ ਮੈਂ ਵੀ ਰੁਕ ਗਈ।